ਇਹ ਵੀਡੀਓ ਤਾਂ ਤੁਸੀਂ ਸਾਰਿਆਂ ਨੇ ਵੇਖੀ ਹੋਣੀ ਹੈ, ਜਿਸ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ Malvinder Singh Kang ਦਾ ਪੰਜਾਬ ਯੂਨੀਵਰਸਿਟੀ ਦੀ ਇੱਕ ਸਟੂਡੈਂਟ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਜਦੋਂ ਉਹ ਸੈਨੇਟ ਦੇ ਮਾਮਲੇ ਨੂੰ ਲੈ ਕੇ ਵਿਦਿਆਰਥੀਆਂ ਦੇ ਵਿੱਚ ਜਾਂਦੇ ਨੇ। ਉਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਹਰ ਕੋਈ ਸੋਚਦਾ ਹੈ ਕਿ ਐਵੇਂ ਹੀ ਹੋਣਾ ਚਾਹੀਦਾ, ਕਿਉਂਕਿ ਇਹ ਸਿਆਸੀ ਲੀਡਰ ਨੇ। ਪਰ ਇਹ ਜ਼ਰੂਰੀ ਨਹੀਂ ਕਿ ਹਰ ਕੋਈ ਸਿਆਸੀ ਲੀਡਰ ਹੀ ਪੰਜਾਬ ਪੱਖੀ ਨਾ ਹੋਵੇ, ਹਰ ਕੋਈ ਲੀਡਰ ਹੀ ਪੰਜਾਬ ਦਾ ਨਾ ਸੋਚਦਾ ਹੋਵੇ। ਮਾਲਵਿੰਦਰ ਸਿੰਘ ਕੰਗ ਬਾਰੇ ਇਹ ਧਾਰਨਾ ਬਣਾਉਣ ਤੋਂ ਪਹਿਲਾਂ ਸਾਨੂੰ ਇੱਕ ਪੋਸਟ ਪੜ੍ਹ ਲੈਣੀ ਚਾਹੀਦੀ ਹੈ, ਜੋ ਕਿ ਇਸੇ ਯੂਨੀਵਰਸਿਟੀ ਦੇ ਸਾਬਕਾ ਸਟੂਡੈਂਟ ਹਰਵਿੰਦਰ ਸਿੰਘ ਖਹਿਰਾ ਦੇ ਵੱਲੋਂ ਲਿਖੀ ਗਈ ਹੈ। ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ ਕਿ ਅਸਲ ਦੇ ਵਿੱਚ ਕੰਗ ਹੈ ਕੌਣ।
ਹਰ ਕੋਈ ਜਾਣਦਾ ਹੈ ਕਿ ਮੈਂ ਆਪ ਦਾ ਹਮਾਇਤੀ ਨਹੀਂ ਹਾਂ। ਮੈਂ ਆਪ ਦਾ ਅਕਸਰ ਆਲੋਚਕ ਰਿਹਾ ਹਾਂ, ਪਰ ਹਾਲ ਹੀ ਵਿੱਚ ਮੈਂ ਪੀਯੂ ਕੈਂਪਸ ਤੋਂ ਇੱਕ ਵੀਡੀਓ ਦੇਖਿਆ, ਜਿੱਥੇ ਇੱਕ ਵਿਦਿਆਰਥਣ ਨੇ ਮਾਲਵਿੰਦਰ ਸਿੰਘ ਕੰਗ ਨਾਲ ਉਸ ਦੀ ਗੱਲ ਸੁਣੇ ਬਿਨਾਂ ਹੀ ਬਹਿਸ ਕੀਤੀ। ਹਰ ਕਿਸੇ ਨੂੰ ਚੁਣੇ ਹੋਏ ਪ੍ਰਤੀਨਿਧੀਆਂ ਨੂੰ ਸਵਾਲ ਕਰਨ ਦਾ ਅਧਿਕਾਰ ਹੈ ਅਤੇ ਮੈਂ ਉਸ ਖਾਸ ਘਟਨਾ ਤੇ ਟਿੱਪਣੀ ਨਹੀਂ ਕਰ ਰਿਹਾ। ਇਸ ਨੇ ਯੂਨੀਵਰਸਿਟੀ ਸਮੇਂ ਦੀਆਂ ਯਾਦਾਂ ਦੀ ਇੱਕ ਲਹਿਰ ਵਾਪਸ ਲੈ ਆਂਦੀ। ਮੈਂ ਮਾਲਵਿੰਦਰ ਸਿੰਘ ਕੰਗ ਨੂੰ ਦੋ ਹਜ਼ਾਰ ਦੋ ਦੇ ਵਿੱਚ ਸਾਡੇ ਪੀਯੂ ਦੇ ਦਿਨਾਂ ਤੋਂ ਜਾਣਦਾ ਹਾਂ। ਜੋ ਲੋਕ ਉਸ ਸਮੇਂ ਸਾਡੇ ਆਲੇ ਦੁਆਲੇ ਸਨ, ਉਹਨਾਂ ਨੂੰ ਯਾਦ ਹੋਵੇਗਾ ਕਿ ਉਹਨਾਂ ਦਾ ਕੋਈ ਵੀ ਰਾਜਨੀਤਿਕ ਪਰਿਵਾਰਕ ਪਿਛੋਕੜ ਨਹੀਂ ਸੀ ਅਤੇ ਨਾ ਹੀ ਉਹਨਾਂ ਦੇ ਪਿੱਛੇ ਕੋਈ ਵੱਡਾ ਪੈਸਾ ਸੀ। ਫਿਰ ਵੀ ਉਹ ਪੂਰੀ ਮਿਹਨਤ ਅਤੇ ਵਿਦਿਆਰਥੀ ਸਮਰਥਨ ਦੇ ਦੁਆਰਾ ਦੋ ਵਾਰ ਪੀਯੂ ਦੇ ਪ੍ਰਧਾਨ ਚੁਣੇ ਗਏ। ਮੈਂ ਨਿੱਜੀ ਤੌਰ ਤੇ ਦੇਖਿਆ ਹੈ ਕਿ ਉਹ ਕਿਵੇਂ ਵਿਦਿਆਰਥੀ ਅਧਿਕਾਰਾਂ ਦੇ ਲਈ ਦ੍ਰਿੜ ਰਹੇ। ਭੁੱਖ ਹੜਤਾਲਾਂ ਦੀ ਅਗਵਾਈ ਕਰਨ ਤੋਂ ਲੈ ਕੇ ਗ੍ਰਿਫਤਾਰ ਹੋਣ ਤੱਕ ਉਹ ਕਦੇ ਵੀ ਪਿੱਛੇ ਨਹੀਂ ਹਟੇ। ਮੇਰੇ ਨਾਲ ਜੁੜੇ ਮੇਰੇ ਬਹੁਤ ਸਾਰੇ ਯੂਨੀਵਰਸਿਟੀ ਦੇ ਦੋਸਤ ਆਸਾਨੀ ਦੇ ਨਾਲ ਇਸ ਦੀ ਗਵਾਹੀ ਦੇ ਸਕਦੇ ਹਨ। ਉਸ ਸਮੇਂ ਹਰ ਵੱਡੀ ਪਾਰਟੀ ਜਿਵੇਂ ਕਾਂਗਰਸ, ਭਾਜਪਾ ਤੇ ਰਾਜ ਪੱਧਰੀ ਸ਼੍ਰੋਮਣੀ ਅਕਾਲੀ ਦਲ ਪਾਰਟੀਆਂ ਨੇ ਉਸ ਨੂੰ ਪੂਸੂ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ। ਉਸ ਨੂੰ ਆਪਣੇ ਨੌਜਵਾਨ ਵਿੰਗਾਂ ਦੇ ਵਿੱਚ ਵੱਡੇ ਅਹੁਦੇ ਦੇਣ ਦੀ ਗੱਲ ਕੀਤੀ, ਪਰ ਉਸ ਨੇ ਵਿਦਿਆਰਥੀਆਂ ਦੀ ਸੇਵਾ ਕਰਨ ਲਈ ਆਪਣੀ ਹੀ ਮੂਲ ਪਾਰਟੀ ਪੂਸੂ ਨਾਲ ਰਹਿਣ ਨੂੰ ਹੀ ਤਰਜੀਹ ਦਿੱਤੀ। ਖੁਦ ਪੂਸੂ ਮੈਂਬਰ ਹੋਣ ਦੇ ਨਾਤੇ ਮੈਨੂੰ ਅਜੇ ਵੀ ਇੱਕ ਘਟਨਾ ਯਾਦ ਹੈ ਕਿ ਜਦੋਂ ਇੱਕ ਸੀਨੀਅਰ ਅਤੇ ਸ਼ਕਤੀਸ਼ਾਲੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨੇਤਾ ਨੇ ਉਸ ਨੂੰ ਚੰਡੀਗੜ੍ਹ ਦੇ ਵਿੱਚ ਆਪਣੇ ਘਰ ਬੁਲਾਇਆ ਤੇ ਉਸ ਨੂੰ ਐਸ ਓ ਆਈ ਦੇ ਸੂਬਾ ਪ੍ਰਧਾਨ ਦੇ ਅਹੁਦੇ ਦੀ ਗੱਲ ਕੀਤੀ, ਇਸ ਸ਼ਰਤ ਤੇ ਕਿ ਪੂਸੂ ਇਸ ਦੇ ਵਿੱਚ ਰਲ ਜਾਵੇ। ਕੰਗ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਉਸ ਪਲੇਟਫਾਰਮ ਦੇ ਨਾਲ ਧੋਖਾ ਨਹੀਂ ਕਰ ਸਕਦਾ ਜਿਸ ਨੇ ਮੈਨੂੰ ਮੇਰੀ ਪਛਾਣ ਦਿੱਤੀ। ਉਸ ਦੀ ਇਹ ਕਹੀ ਇੱਕ ਲਾਈਨ ਨੇ ਉਸ ਸਮੇਂ ਉਸ ਦੇ ਕਿਰਦਾਰ ਬਾਰੇ ਸਭ ਕੁਝ ਕਹਿ ਦਿੱਤਾ। ਵਿਦਿਆਰਥੀ ਰਾਜਨੀਤੀ ਤੋਂ ਬਾਅਦ ਉਸਨੇ ਪੀਯੂ ਸੈਨੇਟਰ ਵਜੋਂ ਸੇਵਾ ਨਿਭਾਈ ਅਤੇ ਹਮੇਸ਼ਾ ਯੂਨੀਵਰਸਿਟੀ ਅਤੇ ਇਸ ਦੇ ਵਿਦਿਆਰਥੀਆਂ ਦੇ ਲਈ ਮੁੱਦੇ ਉਠਾਏ। ਮੈਨੂੰ ਅਜੇ ਵੀ ਯਾਦ ਹੈ ਕਿ ਉਸਨੇ ਪੀਯੂ ਸੈਨੇਟ ਦੇ ਲਈ ਕਿਵੇਂ ਗੱਲ ਕੀਤੀ, ਜਦੋਂ ਪੰਜਾਬ ਦੇ ਜ਼ਿਆਦਾਤਰ ਲੋਕਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਇਹ ਹੈ ਕੀ ਜਾਂ ਇਹ ਖਤਰੇ ਦੇ ਵਿੱਚ ਹੈ। ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਵੀ ਉਸ ਦੀ ਹਿੰਮਤ ਘੱਟ ਨਹੀਂ ਹੋਈ। Land Pooling ਦੇ ਮੁੱਦੇ ਤੇ ਕੰਗ ਨੇ ਖੁੱਲ੍ਹ ਕੇ ਆਪਣੇ ਹੀ ਮੁੱਖ ਮੰਤਰੀ ਦੇ ਖਿਲਾਫ ਸਟੈਂਡ ਲਿਆ ਅਤੇ ਪਾਰਲੀਮੈਂਟ ਦੇ ਵਿੱਚ ਆਪਣੇ ਪਹਿਲੇ ਹੀ ਦਿਨ ਉਸਨੇ ਇੱਕ ਮਜ਼ਬੂਤ ਸੰਵਿਧਾਨਕ ਨੁਕਤਾ ਉਠਾਇਆ ਤੇ ਕੇਂਦਰ ਦੇ ਵੱਲੋਂ ਪੁਨਰਗਠਨ ਐਕਟ ਦੀ ਧਾਰਾ ਬਹੱਤਰ ਦੀ ਦੁਰਵਰਤੋਂ ਨੂੰ ਚੁਣੌਤੀ ਦਿੰਦੇ ਹੋਏ ਦਲੀਲ ਦਿੱਤੀ ਕਿ ਕੇਂਦਰ ਕੋਲ ਕੋਈ ਅਜਿਹੀ ਸ਼ਕਤੀ ਨਹੀਂ ਹੈ। ਅਗਸਤ ਵਿੱਚ ਉਹ ਨਿੱਜੀ ਤੌਰ ਤੇ ਕੇਂਦਰੀ ਮੰਤਰੀ ਨੂੰ ਮਿਲੇ ਤੇ ਤੁਰੰਤ ਯੂਨੀਵਰਸਿਟੀ ਚੋਣਾਂ ਦੀ ਲਿਖਤੀ ਮੰਗ ਸੌਂਪੀ। ਇਹ ਉਹੀ ਕੰਗ ਹੈ ਜਿਸ ਦੀ ਇੱਕ ਫੇਸਬੁੱਕ ਪੋਸਟ ਨੇ Land Pooling ਤੇ ਆਪਣੀ ਹੀ ਪਾਰਟੀ ਦੇ ਸਟੈਂਡ ਦੇ ਖਿਲਾਫ ਇੰਨੇ ਜ਼ੋਰਦਾਰ ਢੰਗ ਨਾਲ ਸਵਾਲ ਉਠਾਇਆ ਕਿ ਹਾਈ ਕਮਾਂਡ ਨੂੰ ਕਹਿਣਾ ਪਿਆ ਕਿ ਉਹ ਫੇਸਬੁੱਕ ਪੋਸਟ ਡਿਲੀਟ ਕਰ ਦੇਣ। ਜੇ ਤੁਸੀਂ ਪਾਰਲੀਮੈਂਟ ਵਿੱਚ ਉਸ ਦੇ ਭਾਸ਼ਣ ਸੁਣੋਗੇ ਤਾਂ ਤੁਸੀਂ ਇਹ ਗੱਲ ਵੇਖੋਗੇ ਕਿ ਉਸ ਦੇ ਤਰਕ ਸਟੀਕ ਅਤੇ ਨਿਡਰ ਹਮੇਸ਼ਾ ਤੱਥਾਂ ਦੇ ਆਧਾਰਿਤ ਹੁੰਦੇ ਹਨ।
ਸਾਡਾ ਸੰਵਿਧਾਨ ਪ੍ਰੋਟੈਕਟ ਕਰਦਾ ਹੈ ਸੈਕੂਲਰ ਜਿਹੜਾ ਨੇਚਰ ਹੈ ਸਾਡੇ ਮੁਲਕ ਦਾ, ਲੇਕਿਨ ਹੋ ਉਲਟਾ ਰਿਹਾ ਹੈ ਸਰ, ਬਿਲਕੁਲ ਵਿਪਰੀਤ ਹੋ ਰਿਹਾ ਹੈ। ਅੱਜ ਜਦੋਂ ਮਾਣਯੋਗ Supreme Court Punjab and Haryana High Court ਦੇ ਦੋ ਜੱਜ, ਦੋ ਸੀਨੀਅਰ ਵਕੀਲਾਂ ਨੂੰ ਜੱਜਾਂ ਵਾਸਤੇ ਰਿਕਮੈਂਡ ਕਰਦਾ ਹੈ, ਤੇ ਦੇਸ਼ ਦੀ ਸਰਕਾਰ ਉਹਨਾਂ ਨੂੰ ਰਿਜੈਕਟ ਕਰ ਦਿੰਦੀ ਹੈ, ਕਿਉਂਕਿ ਉਹਨਾਂ ਦੇ ਸਿਰ ਤੇ ਪੱਗ ਬੱਝੀ ਆ। ਇਹ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ ਧਰਮ ਦੇ ਆਧਾਰ ਤੇ। ਸੈਕੂਲਰ, ਇਹ ਸੈਕੂਲਰ ਜਿਹੜਾ ਪਹਿਰਾ ਆ ਕਨਸਟੀਟਿਊਸ਼ਨ ਦਾ, ਉੱਤੇ ਪਹਿਰਾ ਨਹੀਂ ਦਿੱਤਾ ਜਾ ਰਿਹਾ।
ਉਸਨੇ ਬੰਦੀ ਸਿੱਖਾਂ ਦੇ ਸਮਰਥਨ ਦੇ ਵਿੱਚ ਖੁੱਲ੍ਹ ਕੇ ਗੱਲ ਕੀਤੀ, ਜੋ ਅੱਜ ਤੱਕ ਬਹੁਤ ਘੱਟ ਸਿਆਸਤਦਾਨ ਕਰਨ ਦੀ ਹਿੰਮਤ ਕਰਦੇ ਹਨ। ਇਹ ਉਹੀ ਮਾਲਵਿੰਦਰ ਕੰਗ ਹੈ ਜਿਸ ਨੂੰ ਮੈਂ ਜਾਣਦਾ ਹਾਂ ਕਿ ਇਹ ਜ਼ਮੀਨੀ ਨੇਤਾ ਹੈ, ਜਿਸ ਨੂੰ ਵਿਦਿਆਰਥੀ ਸੰਘਰਸ਼ਾਂ ਨੇ ਜਨਮ ਦਿੱਤਾ ਤੇ ਨਾ ਕਿ ਰਾਜਨੀਤਿਕ ਅਧਿਕਾਰਾਂ ਨੇ। ਉਹਨਾਂ ਦਿਨਾਂ ਵਿੱਚ ਜਦੋਂ ਪੂਸੂ ਅਤੇ ਸੋਪੂ ਪੂਰੀ ਤਰ੍ਹਾਂ ਵਿਦਿਆਰਥੀ ਅਗਵਾਈ ਵਾਲੇ ਸਨ, ਕੈਂਪਸ ਦੇ ਵਿੱਚ ਰਾਜਨੀਤੀ ਵਿਦਿਆਰਥੀਆਂ ਬਾਰੇ ਸੀ, ਪਾਰਟੀਆਂ ਬਾਰੇ ਨਹੀਂ। ਦੁੱਖ ਦੀ ਗੱਲ ਹੈ ਕਿ ਇੱਕ ਵਾਰ ਜਦੋਂ N S U I, A B P, S O I ਅਤੇ ਆਪ ਵਰਗੇ ਰਾਜਨੀਤਿਕ ਸਮੂਹਾਂ ਦੀ ਪੀਯੂ ਦੇ ਵਿੱਚ ਰਾਜਨੀਤੀ ਦੇ ਵਿੱਚ ਦਾਖਲਾ ਹੋਣਾ ਸ਼ੁਰੂ ਹੋ ਗਿਆ ਤੇ ਸਾਫ਼ ਤੌਰ ਤੇ ਪੰਜਾਬੀ ਨੌਜਵਾਨਾਂ ਦੇ ਵੱਡੇ ਪੱਧਰ ਤੇ ਪ੍ਰਵਾਸ ਕਾਰਨ ਅਤੇ ਵਿਦਿਆਰਥੀ ਰਾਜਨੀਤੀ ਦੀ ਉਹ ਭਾਵਨਾ ਫਿੱਕੀ ਪੈਣੀ ਸ਼ੁਰੂ ਹੋ ਗਈ। ਪਰ ਇਹ ਦੇਖ ਕੇ ਚੰਗਾ ਲੱਗਦਾ ਹੈ ਕਿ ਸੱਥ ਗਰੁੱਪ ਹੁਣ PU Chandigarh ਵਿਖੇ ਵਿਦਿਆਰਥੀ ਰਾਜਨੀਤੀ ਦੇ ਵਿੱਚ ਇੱਕ ਨਵੇਂ ਅਧਿਆਇ ਲਿਖ ਰਿਹਾ ਹੈ ਅਤੇ ਨਾ ਹੀ ਸਿਰਫ ਵਿਦਿਆਰਥੀਆਂ ਲਈ ਲੜ ਰਿਹਾ ਹੈ, ਸਗੋਂ ਨੌਜਵਾਨਾਂ ਨੂੰ ਸਮਝਾਉਣ ਦੇ ਵਿੱਚ ਮਦਦ ਕਰ ਰਿਹਾ ਹੈ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਪੰਜਾਬ ਨੂੰ ਲਗਾਤਾਰ ਬੇਇਨਸਾਫੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।